ਤਰੀਕ ਨੂੰ ਤਖਤੇ ਪਹਟਨ ਨੂੰ ਤਿਆਰੋ ਸੁਖਵੀਰ ਬਾਲ ਤਾਂ ਭੱਜ ਗਿਆ ਕੱਲਾ ਇੱਥੇ ਨਹੀਂ ਭੱਜਾ ਮਾਂਜਾ ਬਠਿੰਡੇ ਤੋਂ ਵੀ ਗਿਆ ਦੇਖਣ ਮੈਂ ਬੱਡਰੇ ਰੇਡੀਆਂ ਬਹੁਤ ਮੁਸ਼ਕਲਾਂ ਜਾਣਦਾ ਮੈਂ ਪਾਰਲੀਮੈਂਟ 'ਚ ਬੋਲਦਾ ਵੀ ਨਹੀਂ ਹਾਂ ਜਦੋਂ ਮੈਂ ਕਲਾਕਾਰ ਸੀ ਮੈਂ ਉਦੋਂ ਵੀ ਉੱਧਰ ਦੋਨਾ ਨਾਨਕਾ ਚੰਗੜ ਪੈਣੀ ਮਹਾਤਮ ਨਗਰ ਤੇਜਾ ਰੇਲਾ ਉਹਨਾਂ ਪਿੰਡਾਂ 'ਚ ਪਾਣੀ ਦੀ ਸਮੱਸਿਆ ਉੱਥੇ ਆਉਂਦਾ ਰਿਹਾ ਨੜਕੇ ਲੋਨਦਾਰਿਆਂ ਨੇ ਉਦੋਂ ਮੈਂ ਹਜੇ ਰਾਜਨੀਤੀ 'ਚ ਵੀ ਨਹੀਂ ਆਇਆ ਸੀ ਇਹ ਫੋਲਪੁਰ ਦਾ ਏਰੀਆ ਆ ਨਾਲ ਸਾਹਮਣੇ ਤਾਰ ਤਾਰ ਦੇ ਪਰਲੇ ਪਾਸੇ ਆਪਣੇ ਖੇਤ ਨੇ ਉਹਨਾਂ ਦਾ ਜੋ ਸਮੱਸਿਆ ਮੈਨੂੰ ਸਾਰੀ ਪਤਾ ਹੈ ਉਹ ਸੈਂਟਰ ਤੋਂ ਹੱਲ ਹੋਊਗੀ ਸੈਂਟਰ ਤੋਂ ਤਾਂ ਹੱਲ ਹੋਊਗੀ ਜੇ ਤੁਸੀਂ ਸਾਨੂੰ ਇੱਥੋਂ ਐਮਪੀ ਦਿਓਗੇ ਜਿਹੜਾ ਕਿ ਸੈਂਟਰ ਨਾਲ ਗੱਲ ਕਰੇ ਪ੍ਰਾਨ ਸਿੰਘ ਆਪ ਖੇਤੀ ਕਰਨ ਵਾਲੇ ਬੰਦੇ ਆ ਐਮਐਲਏ ਆ ਬੋਲਣਾ ਵੀ ਆਉਂਦਾ ਅੱਖਰ ਤੋਂ ਕੰਮ ਵੀ ਲੈਣਾ ਆਉਂਦਾ 1 ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ ਸਾਡੀ ਸ਼ੁਰੂ ਬੋਰਡ ਕੋਈ ਥਾਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀਤ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੁਰਾਂ ਨੂੰ ਕੋਈ ਢਿਲ ਨਹੀਂ ਬਿਜਲੀ ਦਾ ਕੋਈ ਬਿਲ ਨਹੀਂ ਨਹਿਰਾਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਜਦੋਂ ਲੋਕ ਸਣ ਚਾਹੁੰਦੇ ਸੀ ਜੋ ਵੱਡੇ ਵਾਲ ਸਭ ਚਾਹੁੰਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇਸ ਵਾਲੇ ਨੇ ਪੋਚੀ ਐ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜਵੇ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜਵੇ ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਭੁੱਖੜਵੇ ਇੱਕ ਤਰੀਕ ਨੂੰ ਤਖਤ ਤੇ ਪਹੁੰਚਣ ਨੂੰ ਤਿਆਰ ਸੁਖਵੀਰ ਬਾਲ ਤਾਂ ਭੱਜ ਗਿਆ ਕੱਲਾ ਇੱਥੋਂ ਨਹੀਂ ਭੱਜਾ ਮਾਂਜਾ ਬਠਿੰਡੇ ਤੋਂ ਵੀ ਗਿਆ ਦੇਖਿਓ ਤੁਸੀਂ 5 ਸਾਲਾਰੇ ਲਾਈ ਗਿਆ ਵੀਰੋ ਮੈਂ ਬਾ ਡਰੇ ਰੇ ਦੀਆਂ ਬਹੁਤ ਮੁਸ਼ਕਲਾਂ ਜਾਣਦਾ ਮੈਂ ਪਾਰਲੀਮੈਂਟ ਚ ਬੋਲਦਾ ਵੀ ਨਹੀਂ ਹਾਂ ਜਦੋਂ ਮੈਂ ਕਲਾਕਾਰ ਸੀ ਮੈਂ ਉਦੋਂ ਵੀ ਉਧਰ ਦੋਨਾ ਨਾਨਕਾ ਜੰਗੜ ਪੈਣੀ ਮਹਾਤਮ ਨਗਰ ਤੇਜਾ ਰੇਲਾ ਉਹਨਾਂ ਪਿੰਡਾਂ ਚ ਪਾਣੀ ਦੀ ਸਮੱਸਿਆ ਉੱਥੇ ਆਉਂਦਾ ਰਿਹਾ ਮੈਂ ਨੜਕੇ ਲੋ ਆਉਂਦਾ ਰਿਹਾ ਮੈਂ ਉਦੋਂ ਮੈਂ ਹਜੇ ਰਾਜਨੀਤੀ ਚ ਵੀ ਨਹੀਂ ਆਇਆ ਸੀ ਸੁ ਵੀਰੋ ਇਹ ਫਰੋਜਪੁਰ ਦਾ ਏਰੀਆ ਆ ਨਾਲ ਸਾਹਮਣੇ ਤਾਰ ਆ ਤਾਰ ਦੇ ਪਰਲੇ ਪਾਸੇ ਆਪਣੇ ਖੇਤ ਨੇ ਉਹਨਾਂ ਦਾ ਜੋ ਸਦਸਿਆ ਮੈਨੂੰ ਸਾਰੀ ਪਤਾ ਹੈ ਉਹ ਸੈਂਟਰ ਤੋਂ ਹੱਲ ਹੋਊਗੀ ਸੈਂਟਰ ਤੋਂ ਤਾਂ ਹੱਲ ਹੋਊਗੀ ਜੇ ਤੁਸੀਂ ਸਾਨੂੰ ਇੱਥੋਂ ਐਮਪੀ ਦਿਓਗੇ ਜਿਹੜਾ ਕਿ ਸੈਂਟਰ ਨਾਲ ਗੱਲ ਕਰੇ ਬਰਾਨਾ ਸਾਹਿਬ ਆਪ ਖੇਤੀ ਕਰਨ ਵਾਲੇ ਬੰਦੇ ਆ ਐਮਐਲਏ ਰਹੇ ਆ ਬੋਲਣਾ ਵੀ ਆਉਂਦਾ ਅਫਸਰ ਤੋਂ ਕੰਮ ਵੀ ਲੈਣਾ ਆਉਂਦਾ 1 ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ ਸਾਡੀ ਸ਼ੁਰੂ 사 ዲ هي کڪري کي شروع ڪرڻا آهي ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀ ਫਸ ਗਈ ਬਿਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿਲ ਨਹੀਂ ਬਿਜਲੀ ਦਾ ਕੋਈ ਬਿਲ ਨਹੀਂ ਨਹਿਰਾਂ ਕੱਸੀਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਚਾਹੁੰਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਚੀਜੇ ਸਾਲੇ ਨੇ ਪੋਚੀ ਏ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਕੱਲ ਪਾਰਟੀ ਚੋ ਕੰਡਣਾ ਪੈ ਗਿਆ ਜਵਾਕਾਂ ਦਾ ਭੁਫੜ ਵੇ ਆ ਮਗਲੀ ਪਾਣੀ ਜਿੰਦਾਬਾਦ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜੋ ਜੋ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ 82 ਮੌਜਬਤ ਲੁੱਟੀ ਐ ਪੁੱਗੀ ਛਿੱਤਰਨਾ ਕੁੱਟੀ ਐ ਹੁਣ ਸਾਡੀ ਚੜ ਸਤੌਜ ਵਾਲੇ ਮਾਨ ਨੇ ਪੁੱਟੀ ਐ ਲੈ 4 ਤਰੀਕ ਤੋਂ ਬਾਅਦ ਕਾਲੀ ਦਲ ਦੀ ਰਾਜਨੀਤੀ ਤੋਂ ਛੁੱਟੀ ਐ ਬੋਲੇ ਸੋਨਹੋ